ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਇਤਰਮਨ ਤੇ ਤੁਸੀਂ ਦੇਖ ਰਹੇ ਹੋ E T V Bharat. ਸੱਤਾ ਦੀ ਖੁਮਾਰੀ, ਲਾਰੇ ਦੀ ਸਵਾਰੀ ਤੇ ਵੋਟਾਂ ਦੀ ਤਿਆਰੀ, ਇਹ ਸਤਰਾਂ ਸਿਆਸਤਦਾਨਾਂ ਉੱਤੇ ਬਿਲਕੁਲ ਸਹੀ ਢੁਕਦੀਆਂ ਨੇ, ਕਿਉਂਕਿ ਇੱਕ ਇੱਕ ਵੋਟ ਲਈ ਸਿਆਸਤਦਾਨ ਪਸੀਨਾ ਪਸੀਨਾ ਹੋ ਰਹੇ ਨੇ ਅਤੇ ਗਲੀ ਗਲੀ ਜਾ ਕੇ ਲੋਕਾਂ ਕੋਲੋਂ ਵੋਟਾਂ ਮੰਗ ਰਹੇ ਨੇ। ਸਾਡੇ ਖਾਸ ਸ਼ੋਅ ਤੇਰਾਂ ਸੀਟਾਂ ਦਾ ਸੂਰਤ-ਹਾਲ 'ਚ ਅੱਜ ਅਸੀਂ ਗੱਲ ਕਰਾਂਗੇ ਗੇਮ ਚੇਂਜਰ ਹਲਕੇ ਦੀ ਅਤੇ ਜਾਣਾਂਗੇ ਕਿ ਆਖਰ ਕੌਣ ਜਿੱਤੇਗਾ Gurdaspur ਦਾ ਦਿਲ। ਸਭ ਤੋਂ ਪਹਿਲਾਂ ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਉੱਤੇ ਇੱਕ ਨਜ਼ਰ ਮਾਰ ਲੈਂਦੇ ਹਾਂ। ਅਠਾਰਵੀਂ ਲੋਕ ਸਭਾ ਚੋਣ ਨੂੰ ਲੈ ਕੇ Gurdaspur ਲੋਕ ਸਭਾ ਸੀਟ ਲਈ ਸਾਰੀਆਂ ਪਾਰਟੀਆਂ ਨੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਅਤੇ ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਤੇ ਪਾਰਟੀਆਂ ਦੀ ਰਣਨੀਤੀ ਦੀ ਸ਼ੁਰੂਆਤ ਕਰਦੇ ਹਾਂ ਆਮ ਆਦਮੀ ਪਾਰਟੀ ਤੋਂ। ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਅਮਨ ਸ਼ੇਰ ਸਿੰਘ ਕਲਸੀ ਨੂੰ, ਸ਼੍ਰੋਮਣੀ ਅਕਾਲੀ ਦਲ ਨੇ ਦਿਲਜੀਤ ਸਿੰਘ ਚੀਮਾ ਨੂੰ ਟਿਕਟ ਦਿੱਤੀ ਹੈ ਤੇ ਉਧਰ ਭਾਜਪਾ ਨੇ ਸੰਨੀ ਦਿਓਲ ਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਪਹਿਲਾਂ ਉਤਾਰਿਆ ਸੀ, ਪਰ ਹੁਣ ਟਿਕਟ ਕੱਟ ਕੇ ਦਿਨੇਸ਼ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਉਧਰ ਕਾਂਗਰਸ ਹਾਈ ਕਮਾਂਡ ਦੇ ਸੀਨੀਅਰ ਕਾਂਗਰਸ ਆਗੂ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਕਾਂਗਰਸ ਨੇ ਦਾਅ ਖੇਡ ਦਿੱਤਾ ਹੈ, ਜਦਕਿ ਬਸਪਾ ਦੇ ਵੱਲੋਂ ਰਾਜਕੁਮਾਰ ਜਨੋਤਰਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹੁਣ ਗੱਲ ਥੋੜ੍ਹੀ ਥੋੜ੍ਹੀ ਉਮੀਦਵਾਰਾਂ ਦੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਅਮਨ ਸ਼ੇਰ ਸਿੰਘ ਕਲਸੀ ਬਾਰੇ ਜਾਣਦੇ ਹਾਂ। ਲੋਕ ਸਭਾ ਉਮੀਦਵਾਰ ਪੱਖੋਂ ਇਹ ਕੋਈ ਬਹੁਤਾ ਵੱਡਾ ਚਿਹਰਾ ਨਹੀਂ। ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜਿਆਂ ਨੂੰ ਵੇਖੀਏ ਤਾਂ Gurdaspur ਲੋਕ ਸਭਾ ਦੇ ਹਲਕੇ ਅਧੀਨ ਆਉਣ ਵਾਲੀਆਂ ਨੌ ਵਿਧਾਨ ਸਭਾ ਸੀਟਾਂ ਵਿੱਚੋਂ ਸਿਰਫ ਭੋਆ ਬਟਾਲਾ ਸੀਟ ਤੇ ਹੀ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ। ਇਸ ਤੋਂ ਇਲਾਵਾ ਸੁਜਾਨਪੁਰ, Gurdaspur, ਦੀਨਾਨਗਰ, ਕਾਦੀਆਂ, ਫਤਿਹਗੜ੍ਹ ਸਾਹਿਬ, ਚੂੜੀਆਂ, ਡੇਰਾ ਬਾਬਾ ਨਾਨਕ ਦੀਆਂ ਛੇ ਸੀਟਾਂ ਉੱਤੇ ਕਾਂਗਰਸ ਦੀ ਪਕੜ ਮਜ਼ਬੂਤ ਹੈ ਅਤੇ ਪਠਾਨਕੋਟ ਸੀਟ ਉੱਤੇ ਬੀਜੇਪੀ ਦੇ ਅਸ਼ਵਨੀ ਕੁਮਾਰ ਨੇ ਜਿੱਤ ਹਾਸਲ ਕੀਤੀ ਸੀ। ਇਸ ਸੀਟ ਉੱਤੇ ਆਮ ਆਦਮੀ ਪਾਰਟੀ ਦੀ ਕਮਜ਼ੋਰੀ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪੀਟਰ ਮਸੀਹ ਨੂੰ ਸਿਰਫ ਦੋ ਫੀਸਦੀ ਯਾਨੀ ਕਿ ਸਤਾਈ ਹਜ਼ਾਰ ਸੱਤ ਸੌ ਚੁਤਾਲੀ ਵੋਟਾਂ ਹੀ ਮਿਲੀਆਂ ਸਨ ਤੇ ਇਸ ਵਾਰ ਵੀ ਹਲਕੇ ਤੋਂ ਕਮਜ਼ੋਰ ਉਮੀਦਵਾਰ ਦੇਣ ਦੀ ਵਜ੍ਹਾ ਕਰਕੇ ਪਾਰਟੀ ਦੇ ਹਾਲਾਤ ਕੁਝ ਚੰਗੇ ਨਜ਼ਰ ਨਹੀਂ ਆ ਰਹੇ। ਕਲਸੀ ਬਟਾਲਾ ਦੇ ਮੌਜੂਦਾ ਵਿਧਾਇਕ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਟਿਕਟ ਦੀ ਮੰਗ ਕਰ ਰਹੇ ਸਨ, ਪਰ ਪਾਰਟੀ ਨੇ ਗੁਰਪ੍ਰੀਤ ਸਿੰਘ ਘੁੱਗੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਸੀ। ਉਹਨਾਂ ਨੇ ਕੋਈ ਰੌਲਾ ਰੱਪਾ ਨਹੀਂ ਪਾਇਆ, ਪਰ ਕਿ ਚੁੱਪ ਚਪੀਤੇ ਪਾਰਟੀ ਦੀ ਮਦਦ ਕਰਦੇ ਰਹੇ। ਜਿੱਤੋ ਜਾਂ ਹਾਰੋ, ਉਸ ਦਾ ਮੁੱਖ ਉਦੇਸ਼ ਇਹੀ ਯਕੀਨੀ ਬਣਾਉਣਾ ਹੈ ਕਿ ਉਹ ਪਾਰਟੀ ਆਪਣੀ ਘਰੇਲੂ ਸੀਟ ਤੋਂ ਬੜ੍ਹਤ ਹਾਸਲ ਕਰ ਸਕਣ।
ਉਧਰ ਅਕਾਲੀ ਦਲ ਦੇ ਉਮੀਦਵਾਰ ਨੂੰ ਅਕਾਲੀ ਦਲ ਨੇ ਸੀਟ ਉੱਤੇ ਉੱਨੀ ਸੌ ਛਿਆਨਵੇਂ ਤੋਂ ਬਾਅਦ ਪਹਿਲੀ ਵਾਰ ਇਕੱਲੇ ਚੋਣ ਲੜ ਰਹੀ ਹੈ। ਅਕਾਲੀ ਦਲ ਪਾਰਟੀ ਨੇ ਆਪਣੇ ਸਭ ਤੋਂ ਤਜਰਬੇਕਾਰ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਚੋਣ ਮੈਦਾਨ ਦੇ ਵਿੱਚ ਵਿਰੋਧੀਆਂ ਨੂੰ ਟੱਕਰ ਦੇਣ ਦੇ ਲਈ ਉਤਾਰ ਦਿੱਤਾ ਹੈ। ਹਾਲਾਂਕਿ ਦਲਜੀਤ ਚੀਮਾ ਹਲਕਾ Gurdaspur ਦੇ ਜੰਮਪਲ ਨੇ, ਪਰ ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਤੇ ਜ਼ਿਆਦਾ ਕੰਮ ਕੀਤਾ ਹੈ। ਉੱਥੋਂ ਚੰਦੂ ਮਾਜਰਾ ਦੀ ਵਜ੍ਹਾ ਕਰਕੇ ਉਹਨਾਂ ਨੂੰ ਟਿਕਟ ਨਹੀਂ ਮਿਲੀ। ਇਸ ਤੋਂ ਬਿਨਾਂ ਬੀਜੇਪੀ ਦੇ ਵੱਲੋਂ ਚੋਣ ਲੜ ਰਹੇ ਅਕਾਲੀ ਦਲ ਦੀ ਉਮੀਦ ਦੀ ਕਿਰਨ ਸਿਰਫ ਬਟਾਲਾ, ਕਾਦੀਆਂ, ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਹੈ। ਇੱਥੇ ਸਿੱਖ ਅਤੇ ਕਿਸਾਨ ਵੋਟਰਾਂ ਦੀ ਵੱਡੀ ਗਿਣਤੀ ਹੈ, ਪਰ ਇਹਨਾਂ ਚਾਰ ਹਲਕਿਆਂ ਦੇ ਵਿੱਚ ਕਾਂਗਰਸ ਦੀ ਪਕੜ ਵੀ ਕਾਫੀ ਮਜ਼ਬੂਤ ਹੈ। ਨਰਮ ਬੋਲਣ ਵਾਲੇ ਅਤੇ ਮਿਲਣਸਾਰ ਦਲਜੀਤ ਚੀਮਾ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਸਤਾਰਾਂ ਤੱਕ ਸਿੱਖਿਆ ਮੰਤਰੀ ਰਹੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਉਹਨਾਂ ਦੇ ਕੈਬਨਿਟ ਰੈਂਕ ਦੇ ਵਿੱਚ ਆਪਣਾ ਉਹਨਾਂ ਨੂੰ ਸਲਾਹਕਾਰ ਨਿਯੁਕਤ ਕੀਤਾ ਸੀ ਤੇ ਉਹ ਅਕਾਲੀ ਦਲ ਦੇ ਲਈ ਲੰਬੇ ਸਮੇਂ ਤੋਂ ਸਮੱਸਿਆ ਦਾ ਨਿਵਾਰਕ ਵੀ ਸਾਬਤ ਹੁੰਦੇ ਆ ਰਹੇ ਨੇ। ਜਦੋਂ ਵੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਉਹਨਾਂ ਦੀ ਸਮੱਸਿਆ ਦੇ ਵਿੱਚ ਸ਼ਰੀਕ ਹੁੰਦੇ ਨੇ ਤੇ ਉਹ ਸਿੱਖਿਆ ਲਈ ਕੇਂਦਰੀ ਸਲਾਹਕਾਰ ਬੋਰਡ ਦੀ ਸਬ ਕਮੇਟੀ ਦੇ ਚੇਅਰਮੈਨ ਵੀ ਰਹਿ ਚੁੱਕੇ ਨੇ। ਉਧਰ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਦਿੱਗਜ ਉਮੀਦਵਾਰ, ਚਾਰ ਵਾਰ ਵਿਧਾਇਕ ਰਹਿ ਚੁੱਕੇ ਸੁਖਜਿੰਦਰ ਸਿੰਘ ਰੰਧਾਵਾ ਸਥਾਨਕ ਸਿਆਸਤ ਤੇ ਖਿੱਚੋਤਾਣ ਅਤੇ ਦਬਾਅ ਤੇ ਚੰਗੀ ਪਕੜ ਹੈ। ਹਰ ਇੱਕ ਦਾਅ ਪੇਚ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਦੇ ਵਿੱਚ ਕਰਤਾਰਪੁਰ ਲਾਂਘੇ ਦੇ ਨਿਰਮਾਣ ਦੌਰਾਨ ਉਹਨਾਂ ਨੇ ਆਪਣੇ ਵਿਧਾਨ ਸਭਾ ਹਲਕੇ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਸੌ ਬਹੱਤਰ ਕਰੋੜ ਰੁਪਏ ਦੇ ਵਿਕਾਸ ਪ੍ਰੋਜੈਕਟ ਲਿਆਂਦੇ ਸਨ। ਮਾਈਨਿੰਗ ਮਾਫੀਆ ਨੇ ਰੇਤਬਾਜ਼ੀ ਦੇ ਰੇਟਾਂ ਦੇ ਵਿੱਚ ਅਚਾਨਕ ਵਾਧਾ ਕਰ ਦਿੱਤਾ ਤਾਂ ਲਾਂਘਾ ਉਸ ਸਮੇਂ ਮੁਸ਼ਕਲਾਂ ਦੇ ਵਿੱਚ ਘਿਰ ਗਿਆ ਸੀ। ਉਹਨਾਂ ਨੇ ਸਥਿਤੀ ਨੂੰ ਸਮਝਦਾਰੀ ਨਾਲ ਸੰਭਾਲਿਆ। ਫਤਿਹਗੜ੍ਹ ਚੂੜੀਆਂ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਾਜਿੰਦਰ ਸਿੰਘ ਬਾਜਵਾ ਅਤੇ ਡੇਰਾ ਬਾਬਾ ਨਾਨਕ ਸੁਖਜਿੰਦਰ ਸਿੰਘ ਰੰਧਾਵਾ ਦਾ ਹਲਕਾ ਹੈ, ਜਦਕਿ ਵਿਰੋਧੀ ਆਗੂ ਧਿਰ ਦੇ ਪ੍ਰਤਾਪ ਸਿੰਘ ਬਾਜਵਾ ਕਾਦੀਆਂ ਤੋਂ ਵਿਧਾਇਕ ਨੇ। ਇਹਨਾਂ ਤਿੰਨਾਂ ਨੂੰ ਮੱਝ ਦਾ ਜਰਨੈਲ ਕਿਹਾ ਜਾਂਦਾ ਹੈ ਤੇ ਕਾਂਗਰਸ ਨੇ ਦਿੱਗਜ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਕੇ ਸਾਰੇ ਸਮੀਕਰਨ ਬਦਲ ਦਿੱਤੇ ਨੇ। ਹਾਲਾਂਕਿ ਰੰਧਾਵਾ ਆਪ ਲੋਕ ਸਭਾ ਚੋਣਾਂ ਲੜਨਾ ਨਹੀਂ ਚਾਹੁੰਦੇ ਸਨ। ਉਹ Gurdaspur ਵਿਧਾਨ ਸਭਾ ਹਲਕੇ ਤੋਂ ਵਿਧਾਇਕ ਬਰਿੰਦਰਜੀਤ ਸਿੰਘ ਪਹਾੜਾ ਦਾ ਨਾਂ ਅੱਗੇ ਕਰ ਰਹੇ ਸਨ, ਪਰ ਪਾਰਟੀ ਨੇ ਉਹਨਾਂ ਦੇ ਨਾਂ ਉੱਤੇ ਮੋਹਰ ਲਗਾਈ। ਚੰਗੀ ਗੱਲ ਇਹ ਵੀ ਹੈ ਕਿ Gurdaspur ਹਲਕੇ ਦੇ ਵਿੱਚ ਕਾਂਗਰਸ ਨੂੰ ਬਗਾਵਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਤੇ ਦੂਜੀ ਗੱਲ ਇਹ ਹੈ ਕਿ ਰੰਧਾਵਾ ਮੌਜੂਦਾ ਵਿਧਾਇਕਾਂ ਦੇ ਨਾਲ ਚੰਗੇ ਰਿਸ਼ਤੇ ਰੱਖਦੇ ਨੇ। ਕਾਦੀਆਂ ਤੋਂ ਆਗੂ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨਾਲ ਵੀ ਚੰਗਾ ਰਿਸ਼ਤਾ ਹੈ ਤੇ ਇਹ ਹੁਣ ਪਹਿਲਾਂ ਠੀਕ ਨਹੀਂ ਸੀ, ਪਰ ਹੁਣ ਬਿਹਤਰ ਹੋ ਗਿਆ। ਭਾਜਪਾ ਦੇ ਆਗੂ ਦਿਨੇਸ਼ ਸਿੰਘ ਬੱਬੂ। ਬੱਬੂ ਸੁਜਾਨਪੁਰ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਨੇ। ਉਹ ਸਾਬਕਾ ਸਪੀਕਰ ਬਣੇ। ਉਹਨਾਂ ਨੇ ਆਪਣੇ ਹਲਕੇ ਦੇ ਵਿੱਚ ਪੈਂਦੇ ਚਾਰ ਖੇਤਰਾਂ ਤੇ ਲੋਕਾਂ ਨੂੰ ਚੌਵੀ ਘੰਟੇ ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਅਤੇ ਉਹਨਾਂ ਦੇ ਦੁੱਖਾਂ ਨੂੰ ਦੂਰ ਕੀਤਾ। ਉਹਨਾਂ ਦੀ ਯੂ ਐਸ ਪੀ ਇਹ ਹੈ ਕਿ ਉਹ ਰਾਜਪੂਤ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਜਿਸ ਦੀ ਹਲਕੇ ਦੇ ਵਿੱਚ ਬਹੁਤ ਜ਼ਿਆਦਾ ਮਜ਼ਬੂਤ ਮੌਜੂਦਗੀ ਹੈ। ਉਹਨਾਂ ਨੇ ਆਪਣੇ ਕਰੀਅਰ ਦੀ ਸ਼ੁਰੂਆਤ ਕਾਲਜ ਦੇ ਵਿੱਚੋਂ ਹੀ ਕੀਤੀ ਸੀ ਅਤੇ ਏ ਬੀ ਵੀ ਪੀ ਦੇ ਜਨਰਲ ਸਕੱਤਰ ਬਣੇ ਰਹੇ। ਇਸ ਨਜ਼ਰੀਏ ਦੇ ਨਾਲ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਸਭ ਤੋਂ ਉਮੀਦ ਤੇ ਮਜ਼ਬੂਤ ਦਾਅਵੇਦਾਰ ਮੰਨੇ ਜਾ ਰਹੇ ਨੇ। ਹਾਲਾਂਕਿ ਸੁਜਾਨਪੁਰ, ਭੋਆ, ਦੀਨਾਨਗਰ, ਬਟਾਲਾ ਦੇ ਵਿੱਚ ਵੱਡੀ ਗਿਣਤੀ ਵਿੱਚ ਹਿੰਦੂ ਵੋਟਰ ਵੀ ਨੇ ਅਤੇ ਗੇਮ ਚੇਂਜਰ ਸਾਬਤ ਹੋ ਸਕਦੇ ਨੇ। ਦੋ ਹਜ਼ਾਰ ਉੱਨੀ ਦੇ ਵਿੱਚ ਪਾਰਟੀ ਨੂੰ ਇਹਨਾਂ ਹਲਕਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਵੋਟਾਂ ਮਿਲੀਆਂ ਸਨ, ਪਰ ਬੀਜੇਪੀ ਪਾਰਟੀ ਨੇ ਉਮੀਦਵਾਰ ਦਿਨੇਸ਼ ਬੱਬੂ ਨੂੰ ਪਠਾਨਕੋਟ ਤੋਂ ਵਿਧਾਇਕ ਅਸ਼ਵਨੀ ਸ਼ਰਮਾ ਦਾ ਸਾਥ ਨਹੀਂ ਮਿਲ ਰਿਹਾ। ਉਹ ਟਿਕਟ ਨਾ ਮਿਲਣ ਤੋਂ ਨਾਰਾਜ਼ ਨੇ ਤੇ ਕੁੱਲ ਮਿਲਾ ਕੇ Gurdaspur ਦੇ ਵਿੱਚ ਟੱਕਰ ਕਾਂਗਰਸ ਅਤੇ ਭਾਜਪਾ ਦੇ ਵਿਚਾਲੇ ਹੈ। ਸੁਖਜਿੰਦਰ ਸਿੰਘ ਰੰਧਾਵਾ ਮੈਦਾਨ ਦੇ ਵਿੱਚ ਉਤਰਨ ਦੇ ਨਾਲ ਕਾਂਗਰਸ ਦੇ ਹੱਥ ਉੱਤੇ ਇਹ ਸੀਟ ਲੱਗ ਰਹੀ ਹੈ ਕਿ ਆ ਜਾਵੇਗੀ, ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਹੁਣ ਗੱਲ ਕਰ ਲੈਂਦੇ ਹਾਂ Gurdaspur ਦੀ ਸਿਆਸਤ ਦੀ ਭੂਮਿਕਾ ਦੀ। ਪੰਜਾਬ ਦਾ ਜ਼ਿਲ੍ਹਾ Gurdaspur ਇੱਕ ਪਛੜੇ ਹੋਏ ਜ਼ਿਲ੍ਹਿਆਂ ਦੇ ਵਜੋਂ ਜਾਣਿਆ ਜਾਂਦਾ ਹੈ। ਪਾਕਿਸਤਾਨ ਦੀ ਕੌਮਾਂਤਰੀ ਸਰਹੱਦ ਨਾਲ ਜੁੜਿਆ ਹੋਇਆ ਹੋਣ ਦੇ ਕਾਰਨ ਇਸ ਦੇ ਵਿੱਚ ਜ਼ਿਆਦਾ ਵਿਕਾਸ ਨਹੀਂ ਹੋਇਆ, ਪਰ ਸਿਆਸਤ ਦੇ ਵਿੱਚ Gurdaspur ਮਾਣਮੱਤੀ ਭੂਮਿਕਾ ਨਿਭਾਉਂਦਾ ਹਰ ਵਾਰ ਨਜ਼ਰ ਆਉਂਦਾ ਹੈ, ਚਾਹੇ ਉਹ ਭੂਮਿਕਾ ਪੰਜਾਬ ਦੀ ਸਿਆਸਤ ਦੇ ਵਿੱਚ ਹੋਵੇ ਜਾਂ ਫਿਰ ਕੇਂਦਰ ਦੀ ਸਿਆਸਤ ਦੇ ਵਿੱਚ। ਇਸ ਪਛੜੇ ਹੋਏ ਇਲਾਕੇ ਨੇ ਕੇਂਦਰ ਸਰਕਾਰ ਨੂੰ ਹੁਣ ਤੱਕ ਤਿੰਨ ਮੰਤਰੀ ਦਿੱਤੇ ਨੇ। ਇਹਨਾਂ ਦੇ ਵਿੱਚੋਂ ਕਾਂਗਰਸ ਦੀ ਸੁਖਬੰਸ ਕੌਰ ਭਿੰਡਰ ਦਾ ਦੇਹਾਂਤ ਹੋ ਚੁੱਕਾ ਸੀ। ਇਸੇ ਕਾਰਨ ਭਾਜਪਾ ਦੇ ਸਟਾਰ ਚਿਹਰੇ ਵਿਨੋਦ ਖੰਨਾ ਨੂੰ ਅਲਵਿਦਾ ਆਖ ਚੁੱਕੇ ਸਨ ਅਤੇ ਕਾਂਗਰਸ ਦੇ ਰਾਸ਼ਟਰੀ ਬੁਲਾਰੇ ਰਹੇ ਅਸ਼ਵਨੀ ਕੁਮਾਰ ਕਾਂਗਰਸ ਤੋਂ ਹੀ ਅਸਤੀਫਾ ਦੇ ਚੁੱਕੇ ਨੇ। Gurdaspur ਕਿਸੇ ਸਮੇਂ ਕਾਂਗਰਸ ਦਾ ਗੜ੍ਹ ਹੁੰਦਾ ਸੀ, ਪਰ ਹਾਲ ਦੇ ਸਾਲਾਂ ਦੇ ਵਿੱਚ ਇੱਥੇ ਪਿਛਲੀਆਂ ਸੱਤ ਚੋਣਾਂ ਦੇ ਵਿੱਚ ਪੰਜ ਦੇ ਵਿੱਚੋਂ ਭਾਜਪਾ ਅਤੇ ਅਕਾਲੀ ਦਲ ਦੀ ਜਿੱਤ ਦੇ ਨਾਲ ਸਾਰੇ ਸਿਆਸੀ ਰੂਪਰੇਖਾ ਹੀ ਬਦਲ ਗਈ ਹੈ। ਪੰਜ ਚੋਣਾਂ ਦੌਰਾਨ ਤਿੰਨ ਸੌ ਸੱਠ ਡਿਗਰੀ ਤੱਕ ਸਿਆਸਤ ਘੁੰਮ ਗਈ ਹੈ। Gurdaspur ਲੋਕ ਸਭਾ ਹਲਕੇ ਦੇ ਵਿੱਚ ਹੁਣ ਤੱਕ ਸੋਲਾਂ ਵਾਰ ਚੋਣਾਂ ਹੋਈਆਂ ਨੇ। ਇਸ ਦੇ ਵਿੱਚੋਂ ਕਾਂਗਰਸ ਨੇ ਬਾਰਾਂ ਵਾਰ ਜਿੱਤ ਹਾਸਲ ਕੀਤੀ ਹੈ, ਜਦਕਿ ਪੰਜ ਵਾਰ ਭਾਜਪਾ ਜਿੱਤੀ ਹੈ। ਅੰਕੜਿਆਂ ਨੂੰ ਵੇਖਦੇ ਹੋਇਆਂ ਭਾਵੇਂ ਕਿ ਕਾਂਗਰਸ ਮਜ਼ਬੂਤ ਨਜ਼ਰ ਆ ਰਹੀ ਹੈ, ਪਰ ਭਾਜਪਾ ਨੇ ਪਿਛਲੇ ਤੀਹ ਸਾਲਾਂ ਦੇ ਵਿੱਚ ਇਸ ਨੂੰ ਆਪਣਾ ਗੜ੍ਹ ਬਣਾਈ ਰੱਖਿਆ ਸੀ।
ਇਹ ਗੱਲ ਵੱਖਰੀ ਹੈ ਕਿ ਭਾਜਪਾ ਨੇ Gurdaspur ਲੋਕ ਸਭਾ ਹਲਕੇ ਦੇ ਵਿੱਚ ਜਿਹੜੀ ਪੰਜ ਵਾਰ ਜਿੱਤ ਹਾਸਲ ਕੀਤੀ ਹੈ, ਉਸ ਦੇ ਲਈ ਬਾਲੀਵੁੱਡ ਸਿਤਾਰਿਆਂ ਦਾ ਮੋਢਿਆਂ ਦਾ ਸਹਾਰਾ ਰਿਹਾ। ਪਰ ਇਹ ਵੀ ਸੱਚ ਹੈ ਕਿ ਚਾਰ ਵਾਰ ਬਾਲੀਵੁੱਡ ਸਟਾਰ ਵਿਨੋਦ ਖੰਨਾ ਨੂੰ ਜਨਤਾ ਨੇ ਸਿਰਫ ਸਟਾਰਡਮ ਦੇ ਨਾਂ ਤੇ ਵੋਟ ਨਹੀਂ ਪਾਈ, ਬਲਕਿ ਹਲਕੇ ਦੇ ਵਿੱਚ ਅੱਜ ਵੀ ਉਹਨਾਂ ਨੂੰ ਫਲਾਈਓਵਰ ਦੇਣ ਵਾਲੇ ਐਮਪੀ ਦੇ ਨਾਮ ਨਾਲ ਯਾਦ ਕੀਤਾ ਜਾਂਦਾ ਹੈ। ਸਨੀ ਦਿਓਲ ਨੇ Gurdaspur ਤੋਂ ਅਦਾਕਾਰੀ ਦੀ ਬਦੌਲਤ ਦੋ ਹਜ਼ਾਰ ਉੱਨੀ ਦੇ ਵਿੱਚ ਜਿੱਤ ਹਾਸਲ ਕੀਤੀ, ਪਰ ਉਹ ਹਲਕੇ ਤੋਂ ਗਾਇਬ ਰਹੇ, ਜਿਸ ਦੇ ਕਰਕੇ ਲੋਕ ਕਾਫੀ ਨਾਰਾਜ਼ ਨੇ। ਪੰਜਾਬ ਦੇ ਮਾਝੇ ਅਧੀਨ ਆਉਣ ਵਾਲੇ ਤੀਜੇ ਲੋਕ ਸਭਾ ਹਲਕੇ Gurdaspur ਦੀ ਸੋਚ ਖਡੂਰਪੁਰ ਸਾਹਿਬ ਅਤੇ ਅੰਮ੍ਰਿਤਸਰ ਦੇ ਹਲਕੇ ਤੋਂ ਬਿਲਕੁਲ ਵੱਖਰੀ ਹੈ। ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਵਿੱਚ ਹਿੰਦੂ ਅਤੇ ਸਿੱਖਾਂ ਦੀ ਤਕਰੀਬਨ ਬਰਾਬਰ ਵੋਟ ਹੈ, ਜਦਕਿ ਖਡੂਰ ਸਾਹਿਬ ਨਿਰੋਲ ਪੰਥਕ ਹਲਕਾ ਮੰਨਿਆ ਜਾਂਦਾ ਹੈ। ਪਰ Gurdaspur ਹਲਕਾ ਇੱਕ ਪਾਸੇ ਜੰਮੂ ਕਸ਼ਮੀਰ ਨਾਲ ਲੱਗਦਾ ਹੈ ਤਾਂ ਦੂਜੇ ਪਾਸੇ ਸਰਹੱਦ ਹਿਮਾਚਲ ਨਾਲ ਲੱਗਦੀ ਹੈ। ਦੋਵਾਂ ਸੂਬਿਆਂ ਦੇ ਲੋਕ ਵੀ ਇੱਥੇ ਆ ਕੇ ਕਾਫੀ ਵਸੇ ਹੋਏ ਨੇ, ਇਸੇ ਕਾਰਨ ਸਿਆਸਤ ਦਾ ਅਸਰ ਸਿੱਧਾ ਇੱਥੇ ਪੈਂਦਾ ਹੈ। Gurdaspur ਦੇ ਅਧੀਨ ਆਉਣ ਵਾਲੇ ਅਜਿਹੇ ਕਈ ਇਲਾਕੇ ਨੇ, ਕਈ ਹਲਕੇ ਨੇ ਜਿੱਥੇ ਕਿ ਹਿੰਦੂ ਆਬਾਦੀ ਹੀ ਗੇਮ ਚੇਂਜਰ ਸਾਬਤ ਹੁੰਦੀ ਹੈ। ਇਸ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਲਗਾਇਆ ਜਾ ਸਕਦਾ ਹੈ ਕਿ ਪੰਜਾਬ ਦੀ ਸਰਹੱਦ ਤੇ ਵਸਿਆ Gurdaspur ਇਕਲੌਤਾ ਪੰਜਾਬ ਦਾ ਅਜਿਹਾ ਹਲਕਾ ਹੈ ਜਿੱਥੇ ਕਿ ਇੱਕ ਵੀ ਐਸਸੀ ਅਤੇ ਐਸਟੀ ਵਿਧਾਨ ਸਭਾ ਸੀਟ ਨਹੀਂ ਹੈ। ਇੱਥੇ ਜ਼ਿਆਦਾਤਰ ਮਹਾਜਨ ਭਾਈਚਾਰਾ ਹੈ, ਜੋ ਕਿ ਵਪਾਰ ਜਾਂ ਫਿਰ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਕਰਦਾ ਹੈ। ਇਸ ਤੋਂ ਇਲਾਵਾ ਈਸਾਈ ਭਾਈਚਾਰਾ ਵੀ ਪਿਛਲੇ ਕੁਝ ਦਹਾਕਿਆਂ ਦੇ ਵਿੱਚ ਵੱਡਾ ਵੋਟ ਬੈਂਕ ਆਪਣਾ ਬਣਾ ਚੁੱਕਾ ਹੈ ਤੇ ਕੁਝ ਹਲਕੇ ਅਜਿਹੇ ਵੀ ਨੇ ਜਿੱਥੇ ਕਿ ਸਿੱਖ ਭਾਈਚਾਰੇ ਦੀ ਵੱਡੀ ਗਿਣਤੀ ਹੈ, ਪਰ ਹਿੰਦੂ ਵੋਟਰ ਬੈਂਕ ਦੇ ਮੁਕਾਬਲੇ ਬੇਹੱਦ ਘੱਟ ਹੈ। ਜੇਕਰ ਅਸੀਂ ਪਿਛਲੀਆਂ ਚਾਰ ਚੋਣਾਂ ਤੇ ਨਜ਼ਰ ਮਾਰੀਏ ਤਾਂ ਦੋ ਹਜ਼ਾਰ ਨੌ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਕਾਂਗਰਸ ਦੇ ਵੱਲੋਂ ਜਿੱਤੇ, ਦੋ ਹਜ਼ਾਰ ਚੌਦਾਂ ਦੇ ਵਿੱਚ ਵਿਨੋਦ ਖੰਨਾ ਭਾਜਪਾ ਵੱਲੋਂ ਜਿੱਤੇ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਨੀਲ ਜਾਖੜ ਕਾਂਗਰਸ ਵੱਲੋਂ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਸਨੀ ਦਿਓਲ ਨੇ ਸੀਟ ਤੇ ਕਬਜ਼ਾ ਕੀਤਾ। ਹੁਣ ਗੱਲ ਨੌ ਵਿਧਾਨ ਸਭਾ ਹਲਕਿਆਂ ਦੀ ਵੀ ਕਰ ਲੈਂਦੇ ਹਾਂ। ਸੁਜਾਨਪੁਰ, Gurdaspur, ਦੀਨਾਨਗਰ, ਕਾਦੀਆਂ, ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ, ਭੋਆ, ਬਟਾਲਾ ਤੇ ਪਠਾਨਕੋਟ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਾਂਗਰਸ ਸੱਤ ਵਾਰ ਅਤੇ ਇਸ ਦੇ ਵਿੱਚੋਂ ਦੋ ਵਿਧਾਇਕ ਆਮ ਆਦਮੀ ਪਾਰਟੀ ਦੇ ਨੇ। ਲੋਕ ਸਭਾ ਹਲਕਾ Gurdaspur ਦੇ ਜੇਕਰ ਕੁੱਲ ਵੋਟਰਾਂ ਦੀ ਗੱਲ ਕਰੀਏ ਤਾਂ ਸੋਲਾਂ ਲੱਖ ਤਿੰਨ ਹਜ਼ਾਰ ਛੇ ਸੌ ਅਠਾਈ ਨੇ। ਪੁਰਸ਼ ਵੋਟਰ ਨੇ ਅੱਠ ਲੱਖ ਅੜਤਾਲੀ ਹਜ਼ਾਰ ਇੱਕ ਸੌ ਛਿਆਨਵੇਂ, ਮਹਿਲਾ ਵੋਟਰ ਨੇ ਸੱਤ ਲੱਖ ਪਚਵੰਜਾ ਹਜ਼ਾਰ ਤਿੰਨ ਸੌ ਛਿਆਨਵੇਂ ਤੇ ਜਦਕਿ ਟਰਾਂਸਜੈਂਡਰਾਂ ਦੀ ਗਿਣਤੀ ਸਿਰਫ ਛੱਤੀ ਹੈ। Gurdaspur ਦੇ ਲੋਕਾਂ ਲਈ ਇੱਕ ਗੱਲ ਕਾਫੀ ਅਹਿਮ ਮੰਨੀ ਜਾਂਦੀ ਹੈ ਕਿ ਸਿਆਸਤ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਜਾਣਦੇ ਨੇ, ਸਮਝਦੇ ਨੇ ਅਤੇ ਇਸ ਦੇ ਆਧਾਰ ਤੇ ਆਪਣੀ ਵੋਟ ਦਾ ਫੈਸਲਾ ਕਰਦੇ ਨੇ। Gurdaspur ਦੇ ਲੋਕ ਸਭਾ ਹਲਕੇ ਦੇ ਵੋਟਰਾਂ ਦੀ ਸੋਚ ਦੀ ਜੇਕਰ ਗੱਲ ਕਰੀਏ ਤਾਂ ਕੇਂਦਰ ਦੇ ਵਿੱਚ ਬਣਨ ਵਾਲੀ ਸਰਕਾਰ ਨੂੰ ਜ਼ਿਆਦਾ ਪਸੰਦ ਕਰਦੇ ਨੇ ਤੇ ਉਸ ਦੇ ਪੱਖ ਦੇ ਵਿੱਚ ਜ਼ਿਆਦਾ ਵੋਟਾਂ ਦਾ ਭੁਗਤਾਨ ਵੀ ਹੁੰਦਾ ਹੈ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਦੇਸ਼ ਦੇ ਮੂਡ ਨੂੰ ਹੀ ਸਮਝਦੇ ਨੇ ਅਤੇ ਕੇਂਦਰ ਤੇ ਸੂਬੇ ਦੀ ਸਿਆਸਤ ਦੇ ਵਿੱਚ ਫਰਕ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਨੇ। ਨਵੀਂ ਪਾਰਟੀ ਨੂੰ ਮੂੰਹ ਲਾਉਣਾ ਪਸੰਦ ਨਹੀਂ ਕਰਦੇ, ਜਾਂ ਫਿਰ ਇਹ ਕਹਿ ਲਿਆ ਜਾਵੇ ਕਿ ਦਿਲਚਸਪੀ ਨਹੀਂ ਵਿਖਾਉਂਦੇ। ਇਸ ਦੇ ਲਈ ਦੋ ਹਜ਼ਾਰ ਚੌਦਾਂ ਦੇ ਵਿੱਚ ਭਾਵੇਂ ਕਿ ਆਮ ਆਦਮੀ ਪਾਰਟੀ ਦੇ ਆਉਣ ਨਾਲ ਪੰਜਾਬ ਦੇ ਤਕਰੀਬਨ ਸਾਰੇ ਹਲਕਿਆਂ ਦਾ ਸਿਆਸੀ ਸਮੀਕਰਨ ਪੂਰੀ ਤਰ੍ਹਾਂ ਬਦਲ ਗਿਆ ਸੀ, ਪਰ Gurdaspur ਦੇ ਵਿੱਚ ਪਹਿਲਾਂ ਵੀ ਸਿੱਧਾ ਮੁਕਾਬਲਾ ਕਾਂਗਰਸ ਅਤੇ ਭਾਜਪਾ ਦਾ ਸੀ ਅਤੇ ਹੁਣ ਵੀ ਇਹੀ ਨਜ਼ਰ ਆ ਰਿਹਾ ਹੈ। ਸਾਬਕਾ ਸੰਸਦ ਮੈਂਬਰ ਸੁਖਵਿੰਦਰ ਕੌਰ ਭਿੰਡਰ ਦੀ ਦੋ ਹਜ਼ਾਰ ਚਾਰ ਦੀਆਂ ਚੋਣਾਂ ਹਾਰਨ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਉਹਨਾਂ ਦੀ ਮੌਤ ਹੋ ਗਈ, ਪਰ ਇਸ ਦੇ ਉਪਰੰਤ ਵੀਹ ਸਾਲਾਂ ਦੇ ਵਿੱਚ ਵੀ ਕਾਂਗਰਸ ਪਾਰਟੀ ਨੇ ਕਿਸੇ ਵੀ ਹੋਰ ਮਹਿਲਾ ਉਮੀਦਵਾਰ ਤੇ ਆਪਣਾ ਭਰੋਸਾ ਨਹੀਂ ਜਤਾਇਆ। ਭਾਵੇਂ ਕਿ ਸੁਖਵੰਤ ਕੌਰ ਭਿੰਡਰ ਨੇ ਲਗਾਤਾਰ ਪੰਜ ਵਾਰ ਜਿੱਤ ਵੀ ਹਾਸਲ ਕੀਤੀ ਸੀ। ਔਰਤਾਂ ਦੀ ਆਪਣੀ ਆਵਾਜ਼ ਨੂੰ ਬੁਲੰਦ ਕਰ ਸਕਦੀਆਂ ਨੇ, ਪਰ ਫਿਰ ਵੀ ਸਿਆਸੀ ਪਾਰਟੀਆਂ ਔਰਤਾਂ ਤੇ ਭਰੋਸਾ ਨਹੀਂ ਵਿਖਾ ਰਹੀਆਂ। ਅਜਿਹਾ ਕੁਝ ਹੁਣ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ। ਜੇਕਰ ਅਸੀਂ ਹੁਣ Gurdaspur ਦੇ ਛੋਟੇ ਜਿਹੇ ਇੱਕ ਸਮੀਕਰਨ ਦੀ ਵਿਆਖਿਆ ਕਰ ਲਈਏ ਤਾਂ ਇਹ ਕਹਿਣਾ ਜ਼ਿਆਦਾ ਮੁਸ਼ਕਿਲ ਨਹੀਂ ਹੋਵੇਗਾ ਕਿ ਮੁੜ ਤੋਂ ਭਾਜਪਾ ਅਤੇ ਕਾਂਗਰਸ ਦੇ ਵਿਚਾਲੇ ਟੱਕਰ ਬਹੁਤ ਜ਼ਬਰਦਸਤ ਵੇਖਣ ਨੂੰ ਮਿਲੇਗੀ। ਪਰ ਇੱਥੇ ਇੱਕ ਗੱਲ ਇਹ ਵੀ ਹੈਰਾਨੀ ਵਾਲੀ ਹੈ ਕਿ ਜਿਸ ਇੱਕ ਮਹਿਲਾ ਦੀ ਬਦੌਲਤ ਸੀਟਾਂ ਲਗਾਤਾਰ ਕਾਂਗਰਸ ਕਾਬਜ਼ ਕਰਦੀ ਆਈ ਹੈ, ਆਪਣੀ ਸੀਟ ਤੇ ਕਾਬਜ਼ ਹੁੰਦੀ ਆਈ ਹੈ, ਪਰ ਉੱਥੇ ਔਰਤਾਂ ਦੀ ਉਮੀਦਵਾਰੀ ਹੁਣ ਨਜ਼ਰ ਵੀ ਨਹੀਂ ਆ ਰਹੀ। ਤੇ ਜੇਕਰ ਇਸ ਦੇ ਨਾਲ ਹੀ ਹੁਣ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਇਹ ਵੇਖਣਾ ਬਹੁਤ ਦਿਲਚਸਪ ਹੋਵੇਗਾ ਕਿ ਆਖਰਕਾਰ Gurdaspur ਦੇ ਲੋਕਾਂ ਦਾ ਦਿਲ ਅਤੇ ਦਿਮਾਗ ਕਿਹੜੀ ਪਾਰਟੀ ਅਤੇ ਕਿਹੜੇ ਉਮੀਦਵਾਰ ਦੀਆਂ ਗੱਲਾਂ ਜਿੱਤਣਗੀਆਂ ਅਤੇ ਕੌਣ Gurdaspur ਦੀ ਸੀਟ ਉੱਤੇ ਰਾਜ ਕਰੇਗਾ। ਸਾਡੀ ਖਾਸ ਰਿਪੋਰਟ ਦੇ ਵਿੱਚ ਅੱਜ ਇੰਨਾ ਹੀ। ਮੁੜ ਤੋਂ ਹਾਜ਼ਰ ਹੋਵਾਂਗੇ ਇੱਕ ਹੋਰ ਖਾਸ ਰਿਪੋਰਟ ਦੇ ਨਾਲ ਅਤੇ ਜਾਣਾਂਗੇ ਕਿ ਤੇਰਾਂ ਸੀਟਾਂ ਦਾ ਸੂਰਤ ਹਾਲ ਦੇ ਵਿੱਚ ਇੱਕ ਨਵੀਂ ਸੀਟ ਕਿਹੜੀ ਹੈ ਤੇ ਉੱਥੋਂ ਦੇ ਸਮੀਕਰਨ ਕਿਹੜੇ ਨੇ। ਤੁਸੀਂ ਬਣੇ ਰਹੋ ਈਟੀਵੀ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।